ਦੇਸ਼ਪੜ ਦੇ ਵਿੱਚ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ 2 ਘੰਟਿਆਂ ਦੇ ਲਈ ਰੇਲਵੇ ਟ੍ਰੈਕਸ ਤੇ ਚੱਕਾ ਜਾਮ ਕੀਤਾ ਗਿਆ। ਉਸੇ ਦਰਮਿਆਨ ਦੱਸਦੇ ਕਿ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਤੇ ਟਰੈਕ ਤੇ ਕਿਸਾਨਾਂ ਦੇ ਵੱਲੋਂ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨਰਿੰਦਰ ਸਿੰਘ ਤੇ ਇਸ ਦੇ ਨਾਲ ਹੀ ਗੁਰਮੀਲ ਸਿੰਘ ਜਿਨ੍ਹਾਂ ਦਾ ਕਹਿਣਾ ਹੈ ਕਿ ਲਖੀਮਪੁਰ ਖੀੜੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਫਸਲਾ ਤੇ ਐਮਐਸਪੀ ਤੇ ਕੇਂਦਰ ਸਰਕਾਰ ਦੇ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸੀ ਉਹਨਾਂ ਨੂੰ ਲਾਗੂ ਕਰਨ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਦੋ ਘੰਟੀਆਂ ਦੇ ਲਈ ਤੰਨਾ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਜਿਹੜੀ ਹੈ ਇਹਨਾਂ ਮੰਗਾਂ ਤੇ ਧਿਆਨ ਦੇਵੇ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਤੇ ਵੀ ਕਿਸਾਨਾਂ ਦੇ ਵੱਲੋਂ ਰੇਲਾ ਰੋਕੀਆਂ ਗਈਆਂ ਹਾਲਾਂਕਿ ਇਸ ਦਿਨ ਫਾਜ਼ਿਲਕਾ ਲੁਧਿਆਣਾ ਤੇ ਜਲੰਧਰ ਜਾਣ ਵਾਲੀਆਂ ਰੇਲ ਗੱਡੀਆਂ ਕਾਫੀ ਪ੍ਰਭਾਵਿਤ ਹੋਈਆਂ ਮੇਰਾ ਨਾਮ ਗੁਰਮੇਲ ਸਿੰਘ ਜੀਆਬੱਗਾ ਜੌਨ ਪ੍ਰਧਾਨ ਫਿਰੋਜ਼ਪੁਰ ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਇਹ ਧਰਨਾ ਜਿਹੜਾ ਹੈ ਫਿਰੋਜ਼ਪੁਰ ਸ਼ੋਣੀ ਰੇਲਵੇ ਸਟੇਸ਼ਨ ਤੇ ਲੱਗਾ ਹੈ ਸਾਡੇ 4 ਜੌਣ ਇੱਥੇ ਲੱਗੇ ਨੇ ਸਾਡੇ ਪ੍ਰਧਾਨ ਸਾਹਿਬ ਜੀ ਨਾਲ ਨੇ ਇਹ ਜਿਹੜੀਆਂ ਸਾਡੀਆਂ ਲੰਮਸਾ ਮੰਗਾਂ ਚੱਲ ਰਹੀਆਂ ਨੇ ਜੋ ਅਸੀਂ ਸ਼ੰਭੂ ਮੋਰਚੇ ਦੇ ਉੱਤੇ ਧਰਨਾ ਸਾਡਾ ਲੱਗਾ ਹੋਇਆ ਉਹਦੇ ਪ੍ਰਤੀ ਹੁਣ ਜਿਹੜਾ ਇਹ ਆ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ ਜਿੱਦਾਂ ਪਰਾਲੀ ਤੇ ਆ ਗਏ ਨੇ ਜਦੋਂ 2% ਸਿਰਫ ਮਤਲਬ ਐਗਰੀਕਲਚਰ ਦਾ ਧੂਆਂ ਹੈ ਤੇ ਜਿਹੜੇ 60 ਜਾਂ 52% ਜਾਂ ਕਿਸੇ ਮਤਲਬ ਹੈਗੇ ਨੇ ਉਹਨਾਂ ਤੇ ਤਾਂ ਕੋਈ ਐਕਸ਼ਨ ਨਹੀਂ ਤੇ ਜੇ ਪਰਾਲੀ ਅਜੇ ਸੜੀ ਨਹੀਂ ਜੇ ਹੁਣ ਪ੍ਰਦੂਸ਼ਣਾਂ ਦੇ ਹੋ ਗਿਆ ਅਜੇ ਤੱਕ ਤਾਂ ਪੰਜਾਬ ਦੇ ਵਿੱਚ ਝੋਨਾ ਨਹੀਂ ਫੁੱਟਿਆ ਤੇ ਪ੍ਰਦੂਸ਼ਣ ਕਿੱਥੋਂ ਹੋ ਗਿਆ ਇਹ ਸਿਰਫ ਤੇ ਸਿਰਫ ਇਹ ਸਰਕਾਰ ਸੈਂਟਰ ਸਰਕਾਰ ਦੀਆਂ ਨੀਤੀਆਂ ਨੇ ਵੀ ਕਿਸਾਨਾਂ ਦੇ ਉੱਤੇ ਹਰ ਕੰਮ ਨੂੰ ਜ਼ਬਰਜਮਾ ਕਰਨਾ ਇਹ ਚੀਜ਼ਾਂ ਨਹੀਂ ਚੱਲਣਗੀਆਂ ਜਿਹੜੇ ਇਹਨਾਂ ਨੇ ਧੱਕਾ ਕਰਦੇ ਨੇ ਉਹ ਅਸੀਂ ਨਹੀਂ ਚੱਲਣ ਦੇਣਾ ਜਿੰਨਾ ਚਿਰ ਇਹ ਸਾਡੀਆਂ ਜਿਹੜੀਆਂ 12 ਮੰਗਾ ਤੇ ਲੈ ਕੇ ਅਸੀਂ ਸ਼ੰਭੂ ਮੋਰਚਾ ਲਾਇਆ ਜਾਂ ਹੁਣ ਜਿਹੜੇ ਆ ਸਾਡੇ ਚੱਲਦੇ ਪੈਣੇ ਇਹ ਜਿਹੜੇ ਆ ਸਰਕਾਰ ਨੂੰ ਅਸੀਂ ਚਦਾਵਨੀ ਦੇਣੇ ਆ ਵੀ ਅੱਜ ਤੱਕ ਸਿਰਫ ਅਸੀਂ ਸਾਡਾ 2 ਘੰਟੇ ਦਾ ਜੇ ਇਹ ਕੰਮ ਨਾਲ ਆਉਣ ਵਾਲੇ ਸਮੇਂ 'ਚ ਲੰਮਾ ਵੀ ਹੋ ਸਕਦਾ ਕੀ ਰਾਵਤ ਹੋਣਾ ਗੁਰਮੇਲ ਸਿੰਘ ਜੀ ਆ ਬੱਗਾ ਜੌਨ ਪ੍ਰਧਾਨ ਫਰੋਜ਼ਪੁਰ ਇਹ ਸਾਨੂੰ ਸੂਬੇ ਦੇ ਹੁਕਮ ਹੈ ਮੈਂ ਨਰਿੰਦਰਪਾਲ ਸਿੰਘ ਜਤਾਲਾ ਕਿਸਾਨ ਮਜ਼ਦੂਰ ਚਰਚਮੰਦੀ ਡਿਪਟੀ ਮੀਰ ਪ੍ਰਧਾਨ ਫਰੋਜ਼ਪੁਰ ਸਾਨੂੰ ਤੋਂ ਪਹਿਲਾਂ ਹੁਕਮ ਆ ਦੋ ਘੰਟੇ ਦਾ 12:30 ਤੋਂ 2:30 ਵਜੇ ਤੱਕ ਲੇਕਿਨ ਕੋ ਸਾਡੀਆਂ ਲੋਕਲ ਪ੍ਰਸ਼ਾਸਨ ਨਾਲ ਸਿਵਲ ਨਾਲ ਤੇ ਪੁਲਿਸ ਨਾਲ ਕੋਈ ਮੰਗਾ ਸਾਡੀਆਂ ਵਿੱਚੜੀਆਂ ਦੋ ਤਿੰਨ ਮਹੀਨੇ ਤੋਂ ਪਿੱਛੇ ਤੋਂ ਕੋਈ ਸਾਡਾ ਕੰਮ ਹੋ ਨਹੀਂ ਰਹਾ ਦਫਤਰਾਂ ਚ ਅਸੀਂ ਜਨਤਾ ਦੇ ਨਮਾਇੰਦੇ ਆ ਤੇ ਜਨਤਾ ਦੇ ਨਾਲ ਖੜੇ ਆ ਤੇ ਸਾਡਾ ਜਿਹੜਾ ਕੰਮ ਆ ਉਹ ਦੋ ਘੰਟੇ ਬਾਅਦ ਸਕਦਾ ਜਿੱਤਰਨਾ ਤੋਂ ਜਿਹੜਾ ਸਾਡਾ ਮੇਨ ਆ ਉਹ ਜੰਡਰ ਸਰਕਾਰ ਨਾਲ 12 ਮੰਗਾ ਜਿਹਦੇ ਵਿੱਚ ਮੇਨ ਤੇਈ ਫਤਲਾਂ ਦੀ ਗਰੰਟੀ ਦਾ ਕਾਨੂੰਨ ਐਮ ਐਸ ਬੀ ਬਣਾਉਣਾ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਕਿ ਸਾ ਮੈ ਦੌਰਾਨ ਜਿਹੜਾ 200 ਦਿਨ ਰੇਗਾ ਦੇ ਵਿੱਚ ਦਿਹਾੜੀ 700 ਰੁਪਏ ਦਿਹਾੜੀ ਆ ਸਾਡੀ ਡਿਮਾਂਡ 2000 ਚਾਰ ਮੰਗਾਂ ਸਾਡੀਆਂ ਮੋਦੀ ਸਰਕਾਰ ਨੇ ਦਿੱਲੀ ਮੰਨ ਲਈਆਂ ਲਿਖਤੀ ਤੇ ਮੈਦਾਂ ਤੋਂ ਭੱਜ ਗਈ ਸਰਕਾਰ ਤੇ ਕੋਈ ਗੱਲ ਨਹੀਂ ਸਾਡੇ ਸੂਬੇ ਆ ਕੁਝ ਹੁਕਮ ਹੈ ਵੀ 2029 ਤੱਕ ਜਿਹੜਾ ਇਹਨੂੰ ਜਿੰਨਾ ਚਿਰ ਚਾਹ ਬਣਾਉਣੇ ਆ ਆਪਦੇ ਮੈਥਡ ਤੇ ਨਹੀਂ ਨਾ ਆ ਜਾਂਦਾ ਉਹਨਾਂ ਚਿਰ ਤਰਨਾ 2029 ਤੱਕ ਚੱਲੇਗਾ ਦਿੱਲੀ ਚੱਲੇ ਸ਼ੰਭੂ ਚੱਲੇ ਹੋਰ ਕਿਤੇ ਚੱਲੇ ਪੰਜਾਬ ਚ ਉਹ ਆ ਹੀ ਲਾ ਕੇ ਰੱਖਾਂਗੇ ਇਹਨੂੰ ਜੇ ਨਜ਼ਰ ਕੋਈ ਪੰਜਾਬ ਸਰਕਾਰ ਨਾਲ ਆ ਰੈਡ ਐਂਟਰੀਆਂ ਕਰਨੀਆਂ ਅਸੀਂ ਪਾਕਿਸਤਾਨ ਦੇ ਵਿੱਚ ਨਹੀਂ ਥੋੜੀਆਂ ਤੇ ਐਨਜੀਡੀ ਦਾ ਹੁਕਮ ਆ ਇਹਨਾਂ ਨੂੰ 5000 ਛੋਟੇ ਗਧਾਂ ਨੂੰ 3000 ਵੱਡੇ ਨੂੰ ਸਿੱਧੀ ਖਾਤਾ ਸਬਜੜੀ ਪਾ ਦਿਓ ਉਹ ਵੀ ਕੰਮ ਨਹੀਂ ਕਰਨਾ ਅੱਜ 750 ਉਡਣ ਦੱਤਾ ਜਿਹੜਾ ਹੈ ਉਹ ਇੱਥੇ ਪੰਜਾਬ 'ਚ ਲੱਗ ਗਿਆ ਕਿਸਾਨਾਂ ਨੂੰ ਫੜਨਵਾ ਦਿਆ ਸਾਨੂੰ ਕੋਈ ਡਰ ਨਹੀਂ ਉਡਣ ਦੱਤਿਆਂ ਦਾ ਕਿਉਂਕਿ ਬਾਬਾ ਬੰਦਾ ਸਿੰਘ ਦੇ ਵਾਰਸਾਂ ਹੀ ਗੁਰੂ ਗੋਬਿੰਦ ਸਿੰਘ ਦੇ ਪੰਜਾਬ ਚ ਕਿੰਨੀ ਥਾਵਾਂ ਤੇ ਉੱਤੇ ਲੱਗਿਆ ਔਰ ਫਿਰੋਜ਼ਪੁਰ ਤੇ ਕਿੰਨੀ ਥਾਵਾਂ ਤੇ ਉੱਤੇ ਲੱਗਿਆ ਪਰ ਫਿਰੋਜ਼ਪੁਰ ਦੇ ਵਿੱਚ ਜੇ ਸਾਡਾ ਪੰਜ ਜਗ੍ਹਾ ਤੇ ਆ ਪੰਜਾਬ ਦੇ ਵਿੱਚ 35 40 ਜਗ੍ਹਾ ਤੇ ਤੋਂ ਸਾਰੇ ਇੰਡੀਆ ਦੇ ਵਿੱਚ ਚੱਕਾ ਜਾਮ ਆ ਜਿਹੜਾ ਕੱਲੇ ਪੰਜਾਬ ਚ ਨਹੀਂਗਾ ਸਾਰੇ ਇੰਡੀਆ ਦੇ ਵਿੱਚ ਭਾਰਤ ਚ ਉਰੇ ਭਾਰਤ ਦੇ ਉਹ ਚੱਕਾ ਜਾਮ ਆ ਓਏ ਆਜਾ ਇਹਨਾਂ ਨੂੰ ਟਰੈਲਰ ਵਗਾਇਆ 2 ਘੰਟੇ ਦਾ ਔਨ ਨਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਤਰ੍ਹਾਂ ਨੂੰ ਲੰਮਾ ਵੀ ਕਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ